ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਜੂਕੇਟਰ ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਕੋਈ ਵੀ ਜੋਬ ਰਿਲੇਟਡ ਅਪਡੇਟ ਹੁੰਦਾ ਹੈਗਾ, ਆਪਣੇ ਚੈਨਲ ਤੇ ਦੇਖਣ ਨੂੰ ਮਿਲਦਾ ਵਾ। ਇਸ ਕਰਕੇ ਜਿਹੜੇ ਵੀ ਮੁੰਡੇ ਕੁੜੀਆਂ ਚੈਨਲ ਤੇ ਨਿਊ ਆਏ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਟਾਈਮ ਰਹਿੰਦੇ ਜੋਬ ਰਿਲੇਟਡ ਇੱਕ ਅਪਡੇਟ ਤੁਹਾਨੂੰ ਮਿਲਦਾ ਰਹੇ। ਚੱਲਦਾ ਵੀਡੀਓ ਤੇ। ਅੱਜ ਕੱਲ੍ਹ ਦੀ ਪੋਸਟ ਆਈ ਹੈ, ਪੰਜਾਬ ਵਿੱਚ ਆਈ ਨਵੀਂ ਭਰਤੀ ਮੈਟਰਨ, ਠੀਕ ਹੈ, ਵਾਰਡਨ ਦੀਆਂ ਪੋਸਟਾਂ ਨੇ ਜਾਰੀ ਕੀਤੀਆਂ। ਜਲਦੀ ਅਪਲਾਈ ਕਰੋ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਕਿੰਨੀਆਂ ਪੋਸਟਾਂ, ਸਭ ਸਟੈਪ ਬਾਈ ਸਟੈਪ ਦੱਸਿਆ। ਪਲੀਜ਼ ਵੀਡੀਓ ਨੂੰ ਜੋ ਕਿ ਤੁਸੀਂ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਨੇ ਆਪਣੀ ਨੋਟੀਫਿਕੇਸ਼ਨ ਤੇ। ਆ ਇਹਨਾਂ ਦਾ ਨੋਟੀਫਿਕੇਸ਼ਨ ਹੈ, ਠੀਕ ਹੈ ਜੀ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ, ਵਣ ਵਿਭਾਗ, ਸੈਕਟਰ-68, ਐਸ.ਏ.ਐਸ. ਨਗਰ ਵੱਲੋਂ ਨੋਟੀਫਿਕੇਸ਼ਨ ਜੋ ਕਿ ਜਾਰੀ ਕੀਤਾ ਗਿਆ। ਇਸ਼ਤਿਹਾਰ ਨੰਬਰ ਜਿਹੜਾ ਹੈਗਾ 7/2025 ਹੈ। ਇਹਦਾ ਸ਼ੋਰਟ ਨੋਟੀਫਿਕੇਸ਼ਨ ਆਇਆ ਹੈਗਾ। ਜਿਹਨੂੰ ਵੀ ਸ਼ੋਰਟ ਨੋਟੀਫਿਕੇਸ਼ਨ ਚਾਹੀਦਾ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਡੇ ਲਿੰਕ ਪਿਆ ਹੋਊਗਾ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਲੈਣਾ ਵਾ, ਠੀਕ ਹੈ ਜੀ। ਨੋਟੀਫਿਕੇਸ਼ਨ ਕੀ ਹੈ? ਜੇਲ੍ਹ ਵਿਭਾਗ ਪੰਜਾਬ ਵੱਲ ਵਿੱਚ ਖਾਲੀ ਪਈ 29 ਸਹਾਇਕ ਸੁਪਰਡੈਂਟ, 441 ਵਾਰਡਰ, 20 ਮੈਟਰਨ ਦੇ ਕੁੱਲ ਅਸਾਮੀਆਂ ਬਣਦੀਆਂ ਨੇ 500, ਠੀਕ ਹੈ ਜੀ। ਸਿੱਧੀ ਭਰਤੀ ਰਾਹੀਂ ਭਰਨ ਲਈ ਅਧੀਨ ਸੇਵਾਵਾਂ ਚੋਣ ਬੋਰਡ ਦੀ ਵੈੱਬਸਾਈਟ ਆ, ਇਹਨਾਂ ਦੀ ਵੈੱਬਸਾਈਟ ਹੈ। ਇਹਦਾ ਲਿੰਕ ਤੁਹਾਨੂੰ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਊਗਾ, ਠੀਕ ਹੈ ਜੀ। ਮਿਤੀ 30/7/2025 ਤੋਂ ਆਨਲਾਈਨ ਅਰਜ਼ੀ ਦੀ ਮੰਗ ਕਰਨੀ, 30/7 ਤੋਂ ਮੰਗ ਕਰਨੀ ਹੈ। ਹਾਲੇ ਤੱਕ ਇਹਨਾਂ ਦਾ ਪੋਰਟਲ ਓਪਨ ਜੋ ਕਿ ਨਹੀਂ ਹੋਇਆ, ਠੀਕ ਹੈ ਜੀ। ਆਪਣੀ ਵੀਡੀਓ ਡਿਸਕ੍ਰਿਪਸ਼ਨ ਵਿੱਚ WhatsApp group ਦਾ ਲਿੰਕ ਵੀ ਹੈਗਾ, ਤੁਸੀਂ ਉਹ ਵੀ ਜਾ ਕੇ ਪਲੀਜ਼ ਜੁਆਇਨ ਕਰ ਲਿਓ, ਤਾਂ ਜੋ ਕਿ ਜਦੋਂ ਵੀ ਕੋਈ ਵੀ ਆਪਣਾ ਲਿੰਕ ਇਹਨਾਂ ਦਾ ਆਊਗਾ, ਉਹਦਾ ਲਿੰਕ ਤੁਹਾਨੂੰ WhatsApp group ਦੇ ਵਿੱਚ ਪ੍ਰੋਵਾਈਡ ਕਰ ਦਿੱਤਾ ਜਾਊਗਾ। ਤੇ ਨਾਲ ਇੱਕ ਗੱਲ ਹੋਰ, ਇਹ ਸ਼ੋਰਟ ਨੋਟੀਫਿਕੇਸ਼ਨ ਹੈ, ਜਿਵੇਂ ਵੱਡਾ ਨੋਟੀਫਿਕੇਸ਼ਨ ਆਊਗਾ ਫੁੱਲ, ਉਹ ਵੀ ਤੁਹਾਨੂੰ ਜੋ ਕਿ ਪ੍ਰੋਵਾਈਡ ਕਰਵਾਇਆ ਜਾਊਗਾ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਇਸ ਭਰਤੀ ਦੇ ਵਿਸਥਾਰਪੂਰਵਕ ਨੋਟੀਫਿਕੇਸ਼ਨ ਵੈਬਸਾਈਟ ਤੇ ਤੁਹਾਨੂੰ ਜਲਦੀ ਮਿਲ ਜੂਗਾ। ਉਹ ਆਪਾਂ ਵੀਡੀਓ ਪ੍ਰੋਪਰ ਚੰਗੇ ਤਰੀਕੇ ਨਾਲ ਪਾਵਾਂਗੇ। ਇਸ ਗੱਲ ਦਾ ਖਾਸ ਤੌਰ ਧਿਆਨ ਰੱਖਿਓ। ਪੂਰਾ ਜਿਹੜਾ ਕਿ ਆਨਲਾਈਨ ਅਰਜ਼ੀ ਦੀ ਮੰਗ ਕੀਤੀ ਗਈ, ਤੁਹਾਨੂੰ ਦੱਸ ਹੀ ਦਿੱਤਾ, ਜਿਵੇਂ ਕਿ ਇਹਨੇ ਵੈਬਸਾਈਟ ਤੇ ਹਰ ਇੱਕ ਨੋਟੀਫਿਕੇਸ਼ਨ ਜਿਹੜਾ ਕਿ ਇਹ ਪਾਉਣਗੇ, ਪਰ ਜਦੋਂ ਇਹ ਪੂਰਾ ਨੋਟੀਫਿਕੇਸ਼ਨ ਆਇਆ, ਆਪਾਂ ਉਹਦੀ ਇੱਕ ਅਲੱਗ ਤੋਂ ਸੈਪਰੇਟ ਵੀਡੀਓ ਬਣਾ ਕੇ ਜੋ ਕਿ ਪਾਵਾਂਗੇ, ਠੀਕ ਹੈ ਨਾ ਜੀ। ਭਵਿੱਖ ਵਿੱਚ ਇਹਨੇ ਦੱਸਿਆ ਕਿ ਸਾਰਾ ਕੁਝ ਇਹ ਦਿੱਤਾ ਜਾਊਗਾ। ਤੇ ਆਹ ਮਿਤੀ 25/7/2025 ਨੂੰ ਨੋਟੀਫਿਕੇਸ਼ਨ ਲਾਗੂ ਹੋਇਆ ਤੇ ਆ ਇਹਨਾਂ ਦੇ ਸੀਰੀਅਲ ਨੰਬਰ ਹੈ। ਹੁਣ ਨੈਕਸਟ ਗੱਲ ਕਰਦੇ ਹਾਂ, ਜਿਹੜੇ ਵੀ ਮੇਰੇ ਭੈਣ ਭਰਾ ਜਿਵੇਂ ਕਿ ਦੇਖ ਰਹੇ ਨੇ, ਮਾਸਟਰ ਕੇਡਰ ਦੇ ਨੋਟੀਫਿਕੇਸ਼ਨ ਜੋ ਕਿ ਜਾਰੀ ਹੋ ਚੁੱਕੇ ਨੇ, ਠੀਕ ਹੈ ਜੀ। ਕਿਸੇ ਨੇ ਵੀ ਕਰਨੀ ਹੋਵੇ Punjabi Master Cadre ਦੀ ਤਿਆਰੀ, ਕਾਹਦੀ ਜੀ? Punjabi Master Cadre ਦੀ ਤਿਆਰੀ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਪਾਇਆ ਹੋਇਆ ਆਪਣੀ ਪਲੇਲਿਸਟ ਦਾ, ਨਹੀਂ ਤਾਂ ਆਪਣੇ ਚੈਨਲ 'ਤੇ ਜਾਓ, ਉੱਥੇ ਵੀ ਇੱਕ ਪਲੇਲਿਸਟ ਬਣੀ ਹੈ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਆਧੁਨਿਕ ਕਵੀ, ਤੇ ਨਾਲ ਦਾ ਆਪਣਾ ਨੋਟੀਫਿਕੇਸ਼ਨ ਮਿਲੂਗਾ, ਠੀਕ ਹੈ। ਪਲੇਲਿਸਟ, ਸੋਰੀ, ਪਲੇਲਿਸਟ ਜਾ ਕੇ ਪ੍ਰੋਪਰ ਤੁਸੀਂ ਚੈੱਕ ਕਰ ਲੈਣੀ ਆ ਆਪਦੀ, ਠੀਕ ਹੈ ਜੀ। ਆਪਾਂ ਜਿਹੜੀ ਨੂੰ ਤਿਆਰੀ ਕਰਾਉਣੇ ਆ, ਤੁਸੀਂ ਅੱਜ ਕੱਲ੍ਹ ਦੇਖਣਾ ਉਹ ਲੈਵਲ ਦੀ ਤਿਆਰੀ ਜੋ ਕਿ ਕਰਾ ਰਹੇ ਨੇ, ਸਾਰੇ ਪੇਡ ਚੈਨਲ ਨੇ, ਠੀਕ ਹੈ ਜੀ। ਘੱਟੋ ਘੱਟ ਜ਼ਿਆਦਾ ਨਹੀਂ 28 ਤੋਂ 30 ਹਜ਼ਾਰ ਰੁਪਏ ਹਰ ਇੱਕ ਚਾਰਜ ਕਰ ਰਹੇ ਨੇ, ਪਰ ਆਪਾਂ ਬਿਲਕੁਲ ਫ੍ਰੀ ਪ੍ਰੋਵਾਈਡ ਕਰਦੇ ਹਾਂ। ਪਲੀਜ਼ ਤੁਸੀਂ ਵੀ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡਾ ਹੌਸਲਾ ਵਧਾਓ। ਜੇ ਸਾਡਾ ਅਪਡੇਟ ਵਧੀਆ ਲੱਗਿਆ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ, ਠੀਕ ਹੈ, ਸਾਡੇ ਚੈਨਲ ਐਜੂਕੇਟਰ ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.